ਦੁੱਧ ਦੇ ਵਿੱਚ ਮਿਲਾਵਟ ਅਤੇ ਮਠਿਆਈਆਂ ਦੀਆਂ ਦੁਕਾਨਾਂ ਤੋਂ ਮਿਲਣ ਵਾਲੀਆਂ ਖਾਣ ਪੀਣ ਦੀਆਂ ਚੀਜ਼ਾਂ ਅਕਸਰ ਹੀ ਚਰਚਾ ਦੇ ਵਿੱਚ ਰਹਿੰਦੀਆਂ ਹਨ। ਆਏ ਦਿਨ ਕੋਈ ਨਾ ਕੋਈ ਮਾਮਲਾ ਸਾਹਮਣੇ ਆਉਂਦਾ ਹੀ ਰਹਿੰਦਾ ਹੈ। ਉਸੇ ਹੀ ਲੜੀ ਦੇ ਤਹਿਤ ਅੱਜ ਫਰੀਦਕੋਟ ਦੇ ਵਿੱਚ ਖੁਫੀਆ ਵਿਭਾਗ ਦੀ ਮਿਲੀ ਸੂਹ ਤੇ ਕਾਰਵਾਈ ਕਰਦੇ ਹੋਏ ਸਿਹਤ ਵਿਭਾਗ ਦੇ ਸੇਫਟੀ ਅਫਸਰ ਨੇ ਆਪਣੀ ਟੀਮ ਦੇ ਸਮੇਤ ਖਾਣ ਪੀਣ ਦੀਆਂ ਵਸਤਾਂ ਤਿਆਰ ਕਰਕੇ ਮੈਰਿਜ ਪੈਲਸਾਂ ਅਤੇ ਵੱਡੇ ਸਮਾਗਮਾਂ ਦੇ ਵਿੱਚ ਸਪਲਾਈ ਕਰਨ ਵਾਲੇ ਫਰਮ ਤੇ ਛਾਪਾ ਮਾਰਿਆ, ਜੋ ਕਿ ਫਰੀਦਕੋਟ ਦੇ ਫਿਰੋਜ਼ਪੁਰ ਰੋਡ ਤੇ ਹਾਈਵੇ ਦੇ ਐਨ ਕੰਢੇ ਤੇ ਬਣੀ ਇੱਕ ਫੈਕਟਰੀ ਨੁਮਾ ਇਮਾਰਤ ਦੇ ਵਿੱਚ ਕੈਟਾਗਰੀ ਦੇ ਲਈ ਸਪਲਾਈ ਕੀਤੇ ਜਾਣ ਵਾਲੇ ਗੋਲਗੱਪੇ ਅਤੇ ਸਾਂਭਰ ਆਦਿ ਤਿਆਰ ਕੀਤੇ ਜਾ ਰਹੇ ਸੀ, ਜਿਸ ਨੂੰ ਸਿਹਤ ਵਿਭਾਗ ਦੀ ਟੀਮ ਨੇ ਮੌਕੇ ਤੇ ਫੜਿਆ।
ਇੱਥੇ ਚੈਕਿੰਗ ਕਰਨ ਪਹੁੰਚੇ ਹੋ, ਕੀ ਇਹ ਤੇ ਸ਼ਿਕਾਇਤ ਤੇ ਕੀ ਹੁਣ ਕਾਰਵਾਈ ਕੀਤੀ ਹੈ?
ਹਾਂਜੀ, ਮੈਂ ਫੂਡ ਸੇਫਟੀ ਅਫਸਰ ਹਰਵਿੰਦਰ ਸਿੰਘ। ਸਾਨੂੰ ਸੀਆਈਡੀ ਮਹਿਕਮੇ ਤੋਂ ਥੋੜੀ ਇਨਪੁਟ ਪ੍ਰਾਪਤ ਹੋਈ ਸੀ ਕਿ ਵੀ ਇੱਥੇ ਕੋਈ ਕੈਟਰਿੰਗ ਦਾ ਸਮਾਨ ਬਣਾ ਰਿਹਾ, ਜਿਹੜਾ ਵਿਆਹਾਂ ਵਿੱਚ ਕੈਟਰਿੰਗ ਦਾ ਸਮਾਨ ਪ੍ਰੋਵਾਈਡ ਕਰਾਉਂਦੇ ਆ। ਸਮਾਨ ਇੱਥੇ ਬਣਾ ਕੇ ਅ- ਅਲੱਗ-ਅਲੱਗ ਪੈਲਸਾਂ ਵਿੱਚ ਸਪਲਾਈ ਕੀਤਾ ਜਾਂਦਾ। ਉਸ ਨੂੰ ਦੇਖਦੇ ਹੋਏ ਅਸੀਂ ਇੱਥੇ ਆ ਕੇ ਰੇਡ ਕੀਤੀ ਹੈ। ਨਾਲ ਸਾਡੇ ਪੁਲਿਸ ਵਿਭਾਗ ਦੇ ਸੀਆਈਡੀ ਦੇ ਅਫਸਰ ਵੀ ਹੈਗੇ ਆ ਨਾਲ। ਉਹਦੇ ਮੱਦੇਨਜ਼ਰ ਅਸੀਂ ਚੈਕਿੰਗ ਕੀਤੀ ਹੈ, ਸਾਫ਼ ਸਫਾਈ ਨਹੀਂ ਪਾਈ ਗਈ ਹੈ ਤੇ ਜੋ ਇਹਨਾਂ ਦਾ ਸਮਾਨ ਕਾਫੀ ਬਣਿਆ ਹੋਇਆ ਹੈ, ਜੋ ਚਟਨੀ ਵਗੈਰਾ ਕਾਫੀ ਦਿਨਾਂ ਦੀ ਬਣੀ ਹੋਈ ਹੈ, ਉਹਦਾ ਅਸੀਂ ਸੈਂਪਲ ਲਿਆ। ਬਾਕੀ ਗੋਲ ਗੱਪੇ ਵਗੈਰਾ ਜੋ ਅ, ਵਿਆਹਾਂ ਵਿੱਚ ਵਰਤੇ ਜਾਂਦਾ ਸਮਾਨ, ਉਹ ਵਾਲਾ ਬਣਾ ਰਹੇ ਆ, ਉਹਨਾਂ ਦੇ ਸੈਂਪਲ ਲੈ ਰਹੇ ਹਾਂ।
ਕੋਈ ਗਲੀਆਂ ਸੜੀਆਂ ਸਬਜ਼ੀਆਂ ਮਿਲੀਆਂ?
ਹਾਂਜੀ, ਉਹ ਸਬਜ਼ੀਆਂ ਅਸੀਂ ਦੇਖੀਆਂ, ਕਾਫੀ ਗੋਭੀ ਦੀ ਸਬਜ਼ੀ ਕਾਫੀ ਪੁਰਾਣੀ ਹੈ, ਉਹਦੇ ਦੇਖਿਆ ਵੀ ਉੱਤੇ ਕਾਲੀ ਹੋਈ ਪਈ ਹੈ, ਉਹਨੂੰ ਛੁਡਵਾ ਦਿੱਤਾ ਜਾਊਗਾ। ਬਾਕੀ ਜੋ ਬਣਦੀ ਕਾਰਵਾਈ, ਇਹਨਾਂ ਸੈਂਪਲ ਲੈ ਲਿਆ, ਜੋ ਰਿਪੋਰਟ ਆਊਗੀ ਉਸ ਦੇ ਆਧਾਰ ਤੇ ਬਣਦੀ ਕਾਰਵਾਈ ਕੋਰਟ ਵਿੱਚ ਮੁਤਾਬਕ ਕੇਸ ਦਾਇਰ ਕਰ ਦਿੱਤਾ ਜਾਊਗਾ।
ਇਸ ਨੂੰ ਸੀਲ ਕੀਤਾ ਜਾ ਰਿਹਾ ਜੀ?
ਸਰ, ਲਾਇਸੈਂਸ ਵਗੈਰਾ ਕਿਹੜਾ ਇਹਦੇ ਕੋਲੇ?
ਇਹਦੇ ਕੋਲ ਲਾਇਸੈਂਸ ਰਜਿਸਟ੍ਰੇਸ਼ਨ ਬਣਵਾ ਰੱਖੀ ਹੈ ਛੋਟੀ, ਜੋ ਰੇਹੜੀਆਂ ਵਾਲੀ ਹੁੰਦੀ ਹੈ। ਦੇਖਣ ਵਿੱਚ ਆਇਆ ਵੀ ਇਹ ਰਜਿਸਟ੍ਰੇਸ਼ਨ ਇਹਨਾਂ ਨੇ ਲੈ ਰੱਖੀ ਹੈ। ਇਹਨਾਂ ਨੂੰ ਕੈਟਰਿੰਗ ਵਾਲਾ ਦੋ ਹਜ਼ਾਰ ਵਾਲੀ ਫੀਸ ਜੋ ਹੁੰਦੀ ਹੈ ਕਰਵਾਉਣ ਵਾਲਾ, ਉਹ ਲਾਇਸੈਂਸ ਹੋਣਾ ਚਾਹੀਦਾ, ਜੋ ਕਿ ਇਹਨਾਂ ਕੋਲ ਨਹੀਂ ਪਾਇਆ ਗਿਆ। ਉਹ ਵੀ ਅਸੀਂ ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਦੇ ਰਹੇ ਹਾਂ। ਇਹਦੇ ਤੇ ਕਾਰਵਾਈ ਕਰਾਂਗੇ ਵੀ ਇਹਨੂੰ ਲਾਇਸੈਂਸ ਵਿੱਚ ਕਨਵਰਟ ਕਰਾਇਆ ਜਾਵੇ ਰਜਿਸਟ੍ਰੇਸ਼ਨ।
ਸਜ਼ਾ ਯੋਗ ਅਪਰਾਧ ਹੈ ਕੋਈ ਇਹ?
ਪੰਜ ਛੇ ਸਾਲ ਤੋਂ ਇਹ ਕਹਿੰਦੇ ਪਹਿਲਾਂ ਵੀ ਕਿਤੇ ਚੈਕਿੰਗ ਹੋਈ ਹੈ ਇੱਥੇ।
ਇਹਦੇ ਵਿੱਚ ਪੰਜ
ਇਹ ਕਹਿ ਰਹੇ ਵੀ ਪੰਜ ਛੇ ਸਾਲ ਤੋਂ ਕੰਮ ਕਰ ਰਹੇ।
ਇਹ ਕੋਈ ਸਜ਼ਾ ਯੋਗ ਅਪਰਾਧ ਹੈ ਜੀ?
ਇਹਦੇ ਵਿੱਚ ਸਜ਼ਾ ਨਹੀਂ, ਲਾਇਸੈਂਸ ਨਾ ਬਣਿਆ ਹੁੰਦਾ ਫਿਰ ਸਜ਼ਾ ਹੁੰਦੀ, ਕਿਉਂਕਿ ਰਜਿਸਟ੍ਰੇਸ਼ਨ ਬਣਵਾ ਰੱਖੀ ਹੈ। ਹੋ ਸਕਦਾ ਇਹਨਾਂ ਨੂੰ ਅਵੇਅਰਨੈਸ ਨਾ ਹੋਏ ਇਸ ਬਾਰੇ। ਉਹ ਜਾਣਕਾਰੀ ਇਹਨਾਂ ਕੋਲ ਲੈ ਕੇ ਤੇ ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਦੇ ਦਿੱਤਾ ਜਾਏਗਾ ਤੇ ਇਹਨਾਂ ਨੂੰ ਲਾਇਸੈਂਸ ਐਫਐਸਐਸਆਈ ਦਾ ਲਾਇਸੈਂਸ ਬਣਾਉਣ ਲਈ ਕਿਹਾ ਗਿਆ।
अपना इसका ही काम है जी, सर्विस काउंटर का। काउंटर देता हूँ किराए पे। बस जा के जा जिसको भी जरूरत होती है वो मेरे से काउंटर लेता है। तो पानी देना, पानी दे भी।
आज अ, सेहत विभाग की टीम यहाँ पर आई है, वो चेकिंग कर रही है। क्या
सर, को, कोई दिक्कत नहीं है मेरे को, कोई नो प्रॉब्लम, नो डाउट।
देखा गया कि आपके यहाँ जो सब्जी वगैरह है वो काफी खराब।
सर, अ, जो फ्रेश सब्जी है।
जो फ्रेश सब्जी है वो मेरी एक तरफ रखी है, जो गंदी सब्जी है आप देखो गाय के लिए डालता हूँ। फ्रेश सब्जी है आपके सामने अलग रखी हुई है। अब जो जो खराब हो गई है उसको मैं गाय के लिए डालता हूँ, उससे मेरे को कोई दिक्कत नहीं है। आप मेरा कोई भी सैंपल ले सकते हैं, नो डाउट, मेरे को नो प्रॉब्लम, कोई प्रॉब्लम नहीं है।
लाइसेंस वगैरह है आपके पास?
हाँ, वो फूड लाइसेंस है, वो मैंने दिखा दिया।
वो आपने बताया वो कह रहे हैं कि वो छोटा है, वो कहते हैं कि रेडी का है वो।
नहीं, वही है मेरे पास सर, वही वही है। अब मुझे पता नहीं था, अगर आपने अब बताया है मैं बड़ा लाइसेंस जो जितना भी कहोगे मैं बनवा लूंगा। मेरे को इस मामले में जो कोई सर नहीं सर, मैं काउंटर का काम करता हूँ, मेरा कोई कैटरिंग का काम नहीं है।
ये आप कैटरिंग काम करते हो कि कैंटर का?
मैं सिर्फ कैटरिंग का काम कर रहा हूँ, मेरे से मतलब अ, इसका काउंटर देने का काम है।
कितने लोग हैं आपके पास यहाँ
सर मेरे पास बीस से पच्चीस लड़के रहते हैं।
पर? बेसिक आप कहाँ से रहने वाले हो?
सर मैं यूपी से रहने वाला हूँ, डिस्ट्रिक्ट संभल पड़ता है मेरा, डिस्ट्रिक्ट संभल, तहसील गिन्नौर, थाना धनारी, ग्राम सिकरौरा भूड़।
हम्म।
कितने चिर काम करते हैं यहाँ पर?
सर मेरे को इधर आए हुए पाँच छः साल हो गई।
पहले कभी चेकिंग हुई नहीं है?
नहीं सर, इस मामले में मेरे कोई अ, दिक्कत ही नहीं थी। मैं तो काउंटर देता हूँ, मुझे कोई दिक्कत काहे की होगी।
काउंटर में क्या क्या चीज आप देते हैं उनको?
काउंटर में मैं सर डिस्प्ले देता हूँ, लड़के देता हूँ, माल उनसे लेता हूँ, जो माल देते हैं वो मैं बना देता हूँ।
और सिलेंडर इतने पड़े हुए हैं।
सर वो तो उनके पास नहीं होते इतने प्रोवाइड, तो मैंने अपने कर रखे हैं। कहाँ जी ये सिलेंडर ले आना।
आप वो डोमेस्टिक यूज वाले हैं, ये आप कमर्शियल क्यों नहीं रखे?
सर ये कमर्शियल ही है।
वो बड़े दूसरे पे दस और पड़े।
वो पीछे देखिए ना, वो कमर्शियल वाले, वो डोमेस्टिक वाले बड़े।
सर वो मंगा लेता हूँ, जैसे प- दो तीन अपनी मेरी पर्ची भी है, अपने नाम की भी सिलेंडर आते हैं। खाना के लिए थोड़े सस्ते पड़ते हैं, वो अपने खाने के लिए बना लेता हूँ, नहीं तो लड़कों को खाना भी बनाना है।